ਪ੍ਰਵਾਸੀ ਭਜਾਓ ਤੇ ਪੰਜਾਬ ਬਚਾਓ, ਹੁਣ ਇਹ ਨਾਰਾ ਸਾਨੂੰ ਬੁਲੰਦ ਕਰਨਾ ਪੈਣਾ ਵਾ ਅਗਰ ਅਸੀਂ ਆਪਣੇ ਬੱਚਿਆਂ ਨੂੰ ਸੇਫ ਰੱਖਣਾ ਚਾਹੁੰਦੇ ਆ। ਹੁਸ਼ਿਆਰਪੁਰ ਦੇ ਇੱਕ ਪਿੰਡ ਦੇ ਵਿੱਚ ਬਹੁਤ ਹੀ ਮਾੜੀ ਘਟਨਾ ਵਾਪਰੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਵਾ। ਛੋਟੇ ਬੱਚੇ ਨੂੰ ਪ੍ਰਵਾਸੀ ਲੈ ਜਾਂਦਾ ਵਾ ਨਾਲ ਤੇ ਮਾਰ ਕੇ ਸੁੱਟ ਜਾਂਦਾ ਵਾ ਸ਼ਮਸ਼ਾਨ ਘਾਟ ਦੇ ਵਿੱਚ। ਇਸ ਖਬਰ ਨੇ ਇੰਨੀ ਅੱਗ ਫੜ ਲਈ ਆ ਕਿ ਹੁਣ ਹੁਸ਼ਿਆਰਪੁਰ ਦੇ ਪੱਚੀ ਜ਼ਿਲ੍ਹਿਆਂ ਨੇ ਸਾਈਨ ਕਰ ਦਿੱਤੇ ਆ ਕਿ ਨਾ ਤਾਂ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਰਿਹਾਇਸ਼ ਦਿੱਤੀ ਜਾਊਗੀ, ਨਾ ਰੱਖਿਆ ਜਾਊਗਾ। ਹਰੇਕ ਅਗਰ ਕਿਸੇ ਦੇ ਕੋਲ ਕੋਈ ਪ੍ਰਵਾਸੀ ਮਜ਼ਦੂਰ ਕੰਮ ਕਰਦਾ ਪਿਆ ਵਾ, ਉਹਦਾ ਸ਼ਨਾਖਤੀ ਕਾਰਡ, ਉਹਦਾ ਸਾਰਾ ਪਤਾ ਉਹਨੂੰ ਮਤਲਬ ਥਾਣੇ ਦੇ ਵਿੱਚ ਜਮ੍ਹਾਂ ਕਰਾਉਣਾ ਚਾਹੀਦਾ ਵਾ। ਪਤਾ ਸਭ ਤੋਂ ਪਹਿਲਾਂ ਤੁਸੀਂ ਪਤਾ ਲੈ ਕੇ ਵੀ ਕੁਝ ਨਹੀਂ ਕਰ ਸਕਦੇ, ਕਿਉਂਕਿ ਇਹਨਾਂ ਦਾ ਆਧਾਰ ਕਾਰਡਾਂ ਦੇ ਜੋ ਨੰਬਰ ਹੁੰਦੇ ਆ, ਜੋ ਵੀ ਲਿਖਿਆ ਹੁੰਦਾ, ਇਹਨਾਂ ਦੇ ਟਿੱਲੇ ਆ ਵੱਡੇ ਵੱਡੇ ਬਣੇ ਹੋਏ, ਇਹਨਾਂ ਦਾ ਘਰ ਦਾ ਕੋਈ ਐਡਰੈਸ ਨਹੀਂ ਹੁੰਦਾ। ਬਹੁਤ ਖਬਰਾਂ ਅਸੀਂ ਪਹਿਲਾਂ ਵੀ ਸੁਣੀਆਂ ਕਿ ਇੱਥੇ ਕੋਈ ਨਾ ਕੋਈ ਚੋਰੀ ਵਾਰਦਾਤ ਕਰਕੇ ਚੱਲ ਗਏ, ਪਰ ਪੁਲਿਸ ਦੇ ਉਹ ਹੱਥ ਨਹੀਂ ਲੱਗੇ ਮੁੜ ਕੇ। ਤੇ ਮੈਨੂੰ ਲੱਗਦਾ ਜੇ ਪੰਜਾਬ ਬਚਾਉਣਾ ਵਾ ਤਾਂ ਭਈਆ ਭਜਾਣਾ ਹੀ ਪੈਣਾ ਵਾ ਇੱਥੋਂ। ਬਾਕੀ ਤੁਸੀਂ ਕਿੰਨੇ ਸਹਿਮਤ ਹੋ, ਆ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੀ ਰਾਏ ਜ਼ਰੂਰ ਦੱਸ ਕੇ ਜਾਣਾ।